ਰੋਣ ਆਉਂਦਾ ਵੇਖਿਆ ਮਨ ਬੰਨ ਕੇ ਤੁਰੇ ਫਿਰਨੇ ਨਾ। ਤੇ ਆਣੇ ਕਿ ਇੰਨਾ ਇਹ ਨਾ ਸਾਡਾ ਕੰਮ ਆਉਂਦੀ ਨਹੀਂ ਤੇ ਆਪਾਂ ਖਾਣ ਪੀਣ ਲਈ ਆਪਣਾ ਰੱਖਿਆ ਹੀ ਸਭ ਕੁਝ ਜਿਹੜਾ ਖਰਾਬ ਹੋ ਗਿਆ। ਹੋਰ ਸਾਡਾ ਜੀ ਨਹੀਂ ਕਰਦਾ ਬੁੱਕ ਕਰਕੇ ਮੰਗਣ ਦਾ ਜਿਹੜਾ ਮੰਗਨੇ ਆ। ਤਿੰਨ ਭੜੋਲੇ ਦਾਣਿਆਂ ਦੇ ਹਨ ਜਿਹੜੇ ਨਾਸ ਉਹਨੇ ਬਰਬਾਦੀ ਹੋ ਗਏ ਨੇ ਨਾ।
ਡੰਗਰ ਡੁੰਗਰ ਜੋ ਰੁੜ ਗਏ।
ਡੰਗਰ ਵੀ ਰੁੜ ਗਏ ਆ?
ਹਾਂ।
ਕਿੰਨੇ ਡੰਗਰ ਸੀਗੇ?
ਪੰਜ ਸੱਤ ਹੈਗੇ।
ਅੱਛਾ, ਉਹ ਰੁੜ ਗਏ ਉਹ ਵੀ?
ਹਾਂ, ਰੁੜ ਗਏ।
ਬੜੀ ਹਾਲਤ ਮਾੜੀ।
ਪੰਜ ਸੱਤ ਡੰਗਰ ਵੀ ਰੁੜ ਗਏ ਆਪਣੇ?
ਹਾਂਜੀ, ਰੁੜ ਗਿਆ ਭਾਜੀ ਆਪਣੇ ਉਹਦੇ ਬਸ ਕੱਲੀ ਇੱਕ ਵੱਛੀ ਬਚੀ, ਉਹ ਵੀ ਮੀਂਹ ਨਾਲ ਖਤਮ ਹੋ ਗਈ, ਬਿਮਾਰ ਹੋ ਗਏ, ਮੁੱਕ ਗਈ।
ਡੰਗਰ ਮਤਲਬ ਟਾਈਮ ਨਹੀਂ ਮਿਲਿਆ ਹੋਣਾ ਖੋਲਣ ਦਾ ਇੱਥੇ।
ਨਹੀਂ, ਟਾਈਮ ਹੀ ਨਹੀਂ ਮਿਲਿਆ ਡੰਗਰ ਰੱਸੇ ਵੱਢੇ, ਫਿਰ ਆਪੇ ਆਖਿਆ ਕਿੱਲਿਆਂ ਦੇ ਵੀ ਫਾਹ ਫੂ ਆਏ ਦਾ, ਰੱਸੇ ਵੱਢਣੇ ਸ਼ੁਰੂ ਕਰ ਦਿੱਤੇ।
ਫਿਰ ਰੱਸੇ ਵਾੜ ਦਿੱਤੇ।
ਜਦੋਂ ਰੱਸੇ ਵੱਢੇ ਦਿਲ ਕੀਤਾ ਉਦੋਂ ਵੱਢਣ ਨੂੰ?
ਨਹੀਂ ਵੱਢਣ ਦੀ ਬਾਹਰ ਰੋਣਾ ਆਇਆ, ਬੜਾ ਮੰਦਾ ਹਾਲ ਹੋਇਆ।
ਹਾਂ, ਬੜਾ
ਪਰ ਇਸ ਇੱਦਾਂ ਦੀ ਕਈ ਨੂੰ ਨਾ ਮਾਰ ਪੈ ਜਿੱਦਾਂ ਦੀ ਸਾਨੂੰ ਪਈ ਹੈ। ਮਾਲਕ ਨੂੰ ਇਹੋ ਹੀ ਚਾਹੁੰਦੇ ਹਾਂ।
ਬਾਅਦ ਚ ਲੱਭਣ ਦੀ ਕੋਸ਼ਿਸ਼ ਕੀਤੀ ਵੀ ਡੰਗਰ ਕਿਤੇ ਮਿਲ ਹੀ ਜਾਣ ਆਸੇ ਪਾਸੇ?
ਹਾਂ, ਕੀਤੀ ਹੈ, ਪਰ ਨਹੀਂ ਕਿਸੇ ਨਹੀਂ ਮਿਲੇ। ਪਾਣੀ ਦਾ ਰਿਵਾ ਜ਼ੋਰ ਹੀ ਇਤਨਾ, ਸਾਨੂੰ ਤਾਂ ਪਤਾ ਹੀ ਨਹੀਂ ਇੰਨਾ ਪਾਣੀ ਆ ਜਾਣਾ ਇੱਥੇ। ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਸੁੱਤੇ ਆ, ਘਰਾਂ 'ਚ ਪਾਣੀ ਆ ਗਿਆ। ਬਸ ਇਕੱਲੀ ਆਪਣੀ ਜਾਨ ਹੀ ਬਚਾਈ ਹੈ ਭੱਜ ਨੱਠ ਕੇ। ਡਾਕੂਮੈਂਟ ਹੀ ਬਾਬਾ ਜ਼ਿਆਦਾ ਸਰਟੀਫਿਕੇਟ ਕੀ ਕੋਈ ਵੀ ਨਹੀਂ ਲੱਭਾ।
ਉਹ ਵੀ ਰੁੜ ਗਏ।
ਹਾਂਜੀ, ਕੋਈ ਵੀ ਨਹੀਂ ਲੱਭਾ, ਸਿਰਫ ਇੱਕ ਆਧਾਰ ਕਾਰਡ ਹੀ ਬਚਿਆ ਮੋਬਾਈਲ ਦੇ ਕਵਰ ਦੇ ਮਗਰ।
ਲੀੜਾ ਲੱਤਾ ਸਾਰਾ ਭਿੱਜਾ ਆ, ਜਿੱਦਾਂ ਮੰਜੇ ਤੇ ਪਏ ਰਹੇ ਵਿਛਾਏ ਸੀ, ਉਦਾਂ ਹੀ ਦੌੜ ਗਏ ਨੱਠੇ।
ਅੱਛਾ, ਜਿਵੇਂ ਉੱਠ ਕੇ ਵਾ ਭੱਜ ਕੇ ਸਿੱਧਾ, ਕੋਈ ਨਹੀਂ ਦੇਖਿਆ ਆਸੇ ਪਾਸੇ?
ਹਾਂ। ਨਾ, ਹਾਂ, ਭੱਜ ਗਏ। ਨਾ ਨਾ, ਪਾਣੀ ਉਦੋਂ ਪਤਾ ਲੱਗਾ ਜਦੋਂ ਆਣ ਘਰਾਂ ਦੇ ਵਿੱਚ ਵੜਿਆ।
ਕੋਈ ਇੱਕ ਦੋ ਬਚਿਆ,
ਹਫ਼ਤੇ ਪਿੱਛੋਂ ਆਇਆ ਘਰ, ਆਣ ਕੇ ਵੇਖਿਆ ਕੋਈ ਚੀਜ਼ ਨਹੀਂ ਰਹਿ ਗਈ, ਦਾਣਾ ਫੱਕਾ ਬਾਹਣਾ ਮਾਰਨ ਦਈ ਨਾ ਨਿਕਲੇ ਨਾ ਲੀੜੇ ਕੱਪੜੇ ਦਾ ਕੋਈ ਹਾਲ ਨਹੀਂ। ਤੇ ਭੜੋਲੇ ਹਨ ਦਾਣਿਆਂ ਵਾਲੇ, ਜੋ ਵੀ ਘਰ ਦੀ ਵਰਤੋਂ ਅਸੀਂ ਫਰਿੱਜਾਂ ਤੋਂ ਘਰ ਦੂਜਿਆਂ ਆਪਣੇ ਇਨਵੀਟਰ ਤੋਂ ਘਰ ਸਭ ਕੁਛ ਹੀ ਨਾ, ਸਭ ਕੁਛ ਹੀ ਭਿੱਜ ਗਿਆ, ਕੋਈ ਹਾਲ ਨਹੀਂ ਦਾ ਨਾ।
ਸਭ ਕੁਝ ਡੁੱਬ ਗਿਆ।
ਹੋਈ ਕੰਮ ਅਸੀਂ ਦਿਹਾੜੀ ਕਰੀ ਦੀ, ਮਿਹਨਤ ਕਰੀ ਦੀ, ਸਾ ਜ਼ਿੰਦਗੀ ਨਾ ਸਾਰੀ ਜ਼ਿੰਦਗੀ ਕਰਕੇ ਕੰਮ ਪਾਇਆ, ਨਾਲ ਧੀਆਂ ਕਰਕੇ ਆਖਿਆ ਜ਼ਮੀਨ ਨਹੀਂ ਹੈਗੀ, ਮਿਹਨਤ ਕਰ ਕਰ ਜ਼ਿਮੀਂਦਾਰਾਂ ਤੇ ਹੁਣ ਜ਼ਿਮੀਂਦਾਰਾਂ ਦਾ ਮਿਹਨਤ ਨਹੀਂ ਹੁਣ ਮਿਲਣੀ।
ਕੰਮ ਕੀ ਕਰਦੇ ਹੋ ਪਰਿਵਾਰ ਦੇ ਵਿੱਚ? ਦਿਹਾੜੀ, ਮਤਲਬ ਸਾਰੀ ਜ਼ਿੰਦਗੀ ਕੰਮ ਕਰਕੇ ਆਹ ਘਰ ਪਾਇਆ ਸੀ ਉਹ ਖਰਾਬ।
ਛੇ ਮਹੀਨੇ ਤਾਂ ਕੰਮ ਨਹੀਂ ਚੱਲਣਾ ਇੱਧਰ,
ਬੜਾ ਮਾੜਾ
ਹੁਣ ਆਹ ਘਰ ਦੇ ਵਿੱਚ ਰਹਿਣ ਨੂੰ ਦਿਲ ਕਰਦਾ ਜਿਵੇਂ?
ਕੁਛ ਨਹੀਂ ਚੱਲਣ। ਨਾ।
ਹੁਣ ਮਾੜਾ ਇਧਰ ਰਾਤ ਨੂੰ ਤੇ ਨੀਂਦ ਨਹੀਂ ਆਉਂਦੀ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਰਾਵੀ ਦਰਿਆ ਨੇ ਜੋ ਤਬਾਹੀ ਮਚਾਈ ਹੈ, ਤੁਹਾਨੂੰ ਉਹਦੀ ਤਸਵੀਰ ਦਿਖਾਉਂਦੇ ਆ। ਅੱਜ ਪਾਣੀ ਹੈ ਜਿਹੜਾ ਕੁਝ ਘਰਾਂ ਦੇ ਵਿੱਚੋਂ ਨਿਕਲ ਚੁੱਕਿਆ, ਇੱਥੋਂ ਅੱਗੇ ਜਾ ਚੁੱਕਿਆ। ਤਾਂ ਉਹਨਾਂ ਘਰਾਂ ਦੇ ਹਾਲਾਤ ਕੀ ਨੇ, ਤੁਹਾਨੂੰ ਕੁਝ ਕਣਕ ਵਾਲੇ ਢੋਲ ਪਏ ਦਿਖਾਈ ਦੇਣਗੇ। ਦੋ ਤਿੰਨ ਢੋਲ ਪਏ ਨੇ, ਪਰ ਇਹਨਾਂ ਦੇ ਵਿੱਚ ਕਣਕ ਨਹੀਂ ਹੈ। ਉਹਦਾ ਕਾਰਨ ਕੀ ਹੈ ਕਿ ਕਣਕ ਪਰਿਵਾਰ ਸਾਰੀ ਢੇਰੀ ਕਰ ਆਇਆ, ਕਿਉਂਕਿ ਇਹਨਾਂ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ। ਪਾਣੀ ਇੰਨੀ ਜਲਦੀ ਆਇਆ ਕਿ ਇਹਨਾਂ ਨੂੰ ਸਮਾਨ ਚੱਕਣ ਦਾ ਵੀ ਸਮਾਂ ਨਹੀਂ ਮਿਲਿਆ। ਅੱਜ ਵੀਹ ਵੀਹ ਦਿਨਾਂ ਮਗਰੋਂ ਆਪਣੇ ਘਰਾਂ ਦੇ ਵਿੱਚ ਪਰਤੇ ਨੇ, ਤਾਂ ਘਰਾਂ ਦੇ ਹਾਲਾਤ ਦੇਖ ਕੇ ਹੈਰਾਨ ਹੋਏ ਨੇ। ਮਾਤਾ ਜੀ, ਕਿੰਨੇ ਦਿਨਾਂ ਬਾਅਦ ਘਰੇ ਆਏ ਹੋ ਅੱਜ?
ਅਸੀਂ ਹਾਂ, ਹਫ਼ਤੇ ਪਿੱਛੋਂ ਆਏ ਆ, ਹਫ਼ਤੇ ਪਿੱਛੋਂ ਆਏ ਆ ਘਰ।
ਹਫ਼ਤੇ ਪਿੱਛੋਂ ਆਏ ਹੋ। ਹੂੰ।
ਆਣ ਕੇ ਵੇਖਿਆ ਕੋਈ ਚੀਜ਼ ਨਹੀਂ ਰਹਿ ਗਈ, ਦਾਣਾ ਫੱਕਾ ਬਾਹਣਾ ਮਾਰਨ ਦਈ ਨਾ ਨਿਕਲੇ, ਨਾ ਲੀੜੇ ਕੱਪੜੇ ਦਾ ਕੋਈ ਹਾਲ ਨਹੀਂ, ਕੋਈ ਹਾਲ ਨਹੀਂ ਦਾ।
ਕੋਈ ਹਾਲ ਨਹੀਂ। ਪਾਣੀ ਜਦੋਂ ਆਇਆ ਕਦੋਂ ਪਤਾ ਲੱਗਾ ਤੁਹਾਨੂੰ? ਆਉਣ ਤੇ ਪਤਾ ਲੱਗਿਆ?
ਪਾਣੀ ਦਾ ਸਾਢੇ ਪੰਜ ਵਜੇ ਪਾਣੀ ਆਇਆ ਸਵੇਰੇ, ਸਾਢੇ ਪੰਜ ਵਜੇ ਤੜਕੇ ਆਇਆ।
ਹੂੰ।
ਅਸੀਂ ਸੁੱਤੇ ਹਾਂ, ਪਾਣੀ ਉਦੋਂ ਪਤਾ ਲੱਗਾ ਜਦੋਂ ਇੱਥੇ ਆਣ ਘਰਾਂ ਚ ਵੜਿਆ, ਕੁਛ ਨਹੀਂ ਨਿਕਲਿਆ ਨਾ।
ਅੱਛਾ,
ਵੀਹਾਂ ਮਿੰਟਾਂ 'ਚ ਆ ਗਿਆ।
ਆਖਿਆ ਨਹੀਂ ਨਿਕਲਿਆ, ਆਖਿਆ ਨਹੀਂ ਕੋਈ ਸਮਾਨ ਨਹੀਂ ਨਿਕਲਿਆ ਨਾ।
ਕੋਈ ਸਮਾਨ ਨਹੀਂ ਨਿਕਲਿਆ ਤੁਹਾਡੇ ਤੋਂ ਫਿਰ? ਕਿੰਨਾ ਕਿੰਨਾ ਪਾਣੀ ਸੀ ਤੁਹਾਡੇ ਘਰੇ?
ਪਾਣੀ ਵਾਹਵਾ ਹੀ ਹੋ ਹੀ ਗਿਆ ਸੀ ਇੰਨਾ ਇੰਨਾ ਜਦੋਂ ਆਇਆ।
ਹਾਂਜੀ ਬਾਈ, ਤੁਹਾਡੇ ਘਰੇ ਛੇ ਛੇ ਫੁੱਟ।
ਛੇ ਛੇ ਫੁੱਟ ਹੈਗਾ ਇਹ ਪਾਣੀ। ਹਾਂਜੀ।
ਕੀ ਹਾਲਾਤ ਨੇ ਅੰਦਰ ਆ ਕੇ ਆਪਾਂ ਦਿਖਾ ਦਈਏ ਨਾਲ।
ਹਾਂਜੀ, ਅੰਦਰ ਵੇਖ ਸਕਦੇ, ਮਤਲਬ ਕਿ ਕੰਧਾਂ ਜੋ ਪਿਛਲੀ ਸਾਈਡ ਤੇ ਬੈਠੀਆਂ ਹੋਈਆਂ, ਅੱਗੇ ਅਗਲੀ ਸਾਈਡ ਤੇ ਨਹੀਂ ਬੈਠੀਆਂ।
ਅੱਛਾ, ਦਬ ਗਈਆਂ ਪਿੱਛੇ ਨੂੰ।
ਪਿਛਲੀ ਸਾਈਡ ਤੇ ਪਤਾ ਲੱਗਦਾ ਪਿੱਛੇ ਦਬ ਗਈਆਂ।
ਹਾਂ, ਕਿੰਨੇ ਕਮਰੇ ਅੰਦਰ ਆ ਇਹ?
ਤੇ ਪਰ ਇਹ ਤਿੰਨ ਆ।
ਤਿੰਨ ਕਮਰੇ ਆ।
ਹਾਂਜੀ।
ਠੀਕ ਹੈ, ਇਹਦੇ ਵਿੱਚ ਹੁਣ ਰੇਤਾ ਰੇਤਾ ਵੜਿਆ ਹੋਇਆ,
ਹਾਂਜੀ, ਰੇਤਾ ਹੀ ਵੜਿਆ ਹੋਇਆ।
ਫਰਸ਼ਾਂ ਲੱਗੀਆਂ ਸੀ ਥੱਲੇ ਪਹਿਲਾਂ?
ਨਹੀਂ, ਫਰਸ਼ਾਂ ਨਹੀਂ, ਮੰਨ ਲਓ ਥੱਲੇ ਜ਼ਮੀਨ ਨਿਕਲਦੀ ਗਈ ਹੈ ਅੰਦਰ ਬਾਹਰ। ਹਜੇ ਤਾਂ ਕਈ ਕੋਈ ਨਾ ਮਾੜਾ ਮੋਟਾ ਬੈਠਣ ਵਾਸਤੇ ਮਾੜਾ ਮੋਟਾ ਕੀਤਾ ਗਿਆ ਬਸ ਜੋ।
ਠੀਕ ਹੈ। ਹੂੰ। ਇਹਨਾਂ ਦੇ ਹੁਣ ਅ, ਮੰਜਿਆਂ ਤੇ ਪਈ ਨੇ ਸਾਰਾ ਪਰਿਵਾਰ?
ਹਾਂਜੀ, ਮੰਜਿਆਂ ਤੇ ਪੈਂਦੇ ਆ।
ਹਾਂ, ਆਹ ਕੀ ਸਮਾਨ ਸੀ ਬਾਈ ਇੱਧਰ?
ਇਹ ਤੂੜੀ
ਤੂੜੀ ਇਹ ਜੋ ਵੀ ਸੇਵਾ ਵਾਸਤੇ ਦਿੱਤੀ ਹੈ ਬਾਬਿਆਂ ਨੇ, ਉਹ ਤੂੜੀ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ ਰੱਖੀ।
ਹਾਂ, ਠੀਕ ਹੈ। ਆ ਉੱਤੋਂ ਤੁਹਾਡਾ ਬਿਲਕੁਲ ਹਿੱਲਿਆ ਹੋਇਆ ਸਾਰਾ।
ਹਾਂਜੀ, ਉਤੋਂ ਵੀ ਹਿੱਲਿਆ, ਆਪਾਂ ਚੂੰਦੇ ਆ ਰਾਤ ਨੂੰ ਜੇ ਮੀਂਹ ਆ ਜਾਂਦੀ ਬਾਰਿਸ਼।
ਆ ਇੱਥੇ ਆਵੇ ਪਾਣੀ
ਹਾਂਜੀ।
ਹਾਂਜੀ,
ਆਵੇ, ਇਹਦੀ ਤੋਂ ਕਰ ਪਾਣੀ ਗਿਆ ਹੈ।
ਇੰਨਾ ਇੰਨਾ ਪਾਣੀ ਸੀ। ਹਾਂਜੀ।
ਆਹ ਪਾਣੀ ਨਾਲ ਕੋਈ ਵੀ ਸਮਾਨ, ਬਿਸਤਰੇ ਹਨ, ਪੇਟੀਆਂ ਹਨ ਤੇ ਭੜੋਲੇ ਹਨ ਦਾਣਿਆਂ ਵਾਲੇ, ਜੋ ਵੀ ਘਰ ਦੀ ਵਰਤੋਂ ਅਸੀਂ ਫਰਿੱਜਾਂ ਤੋਂ ਘਰ ਦੂਜਾ ਆਪਣੇ ਇਨਵੀਟਰ ਤੋਂ ਘਰ ਸਭ ਕੁਛ ਹੀ ਨਾ, ਸਭ ਕੁਛ ਹੀ ਭਿੱਜ ਗਿਆ, ਕੋਈ ਹਾਲ ਨਹੀਂ ਦਾ ਨਾ।
ਆਹ ਸਮਾਨ ਕੀ ਕੁਝ ਪਿਆ ਸੀ ਅੰਦਰ? ਹਾਂ, ਸਭ ਕੁਝ ਡੁੱਬ ਗਿਆ, ਖਰਾਬ ਹੋ ਗਿਆ ਨਾ ਸਾਰਾ ਪਰਿਵਾਰ।
ਆਹ ਖਰਾਬ ਹੋ ਗਿਆ, ਚੱਲਦਾ ਨਹੀਂ ਦਾ ਨਾ।
ਹੂੰ।
ਹਾਂ, ਆਹ ਇੱਧਰ ਹੀ
ਇੱਧਰ ਕੀ ਸੀਗਾ?
ਇਧਰ ਫਰਿੱਜ ਹੀ
ਇੱਧਰ ਹੀ ਚੀਪਾਂ ਪਿਆ ਸੀ ਸਮਾਨ।
ਠੀਕ ਹੈ।
ਹਾਂ, ਹੁਣ ਵੇ
ਹੁਣ ਇੱਕ ਵਾਰ ਤਾਂ ਘਰ ਜਮਾ ਖਾਲੀ ਹੋ ਗਿਆ ਤੁਹਾਡਾ।
ਹੋ ਗਿਆ, ਖਾਲੀ ਹੋ ਗਿਆ ਇੱਕ ਵਾਰੀ।
ਹੂੰ।
ਆਖਿਆ ਬਹੁਤ ਮੁਸ਼ਕਲ, ਰੋਣ ਆਉਂਦਾ ਵੇਖਿਆ, ਮਨ ਬੰਨ ਕੇ ਤੁਰੇ ਫਿਰਨੇ ਨਾ।
ਹੂੰ।
ਤੇ ਆਣੇ ਕਿ ਇੰਨਾ ਇਹ ਨਾ ਸਾਡਾ ਕੰਮ ਆਉਂਦੀ ਨਹੀਂ ਤੇ ਆਪਾਂ ਖਾਣ ਪੀਣ ਲਈ ਆਪਣਾ ਰੱਖਿਆ ਹੀ ਸਭ ਕੁਛ ਜਿਹੜਾ ਖਰਾਬ ਹੋ ਗਿਆ। ਹੋਰ ਸਾਡਾ ਜੀਅ ਨਹੀਂ ਕਰਦਾ ਬੁੱਕ ਕਰਕੇ ਮੰਗਣ ਦਾ, ਜਿਹੜਾ ਮੰਗਨੇ ਆ ਨਾ।
ਬਿਲਕੁਲ।
ਚਲੋ ਆਹ ਥੋੜ੍ਹਾ ਥੋੜ੍ਹਾ ਸਮਾਨ ਸੌਦਾ ਮਿਲਿਆ ਸੀ ਰੱਖਿਆ ਵੇ, ਹੁਣ ਹੱਟੀਆਂ 'ਚ ਵੀ ਨਹੀਂ ਅਜੇ ਮਿਲਦਾ ਨਾ।
ਹੂੰ।
ਤੇ ਸਾਡਾ ਚੱਲ ਰਿਸ਼ਕ ਨਾ ਨਾਸ ਹੁੰਦਾ ਨਾ।
ਹੂੰ।
ਤਿੰਨ ਭੜੋਲੇ ਦਾਣਿਆਂ ਦੇ ਹਨ ਜਿਹੜੇ ਨਾਸ ਹੋਏ ਨੇ, ਬਰਬਾਦੀ ਹੋ ਗਏ ਨੇ ਨਾ, ਬਰਬਾਦ ਹੋ ਗਏ।
ਬਰਬਾਦ ਹੋ ਗਏ।
ਤੇ ਅੱਜ ਤੱਕ ਨਾ ਸਾਡੀ ਕੋਈ
ਜਦੋਂ ਵਾਪਸ ਆ ਕੇ ਘਰ ਦੇਖਿਆ ਹਾਲਾਤ, ਉਦੋਂ ਦੇਖਿਆ ਗਿਆ ਘਰ ਤੁਹਾਡੇ ਤੋਂ?
ਵੇਰ ਬੜਾ ਬੜੇ ਮੁਸ਼ਕਲ ਵੇਖਿਆ, ਫਿਰ ਨਹੀਂ ਮਾਣ ਲੱਗਦਾ, ਕਿਧਰ ਰੋਨੇ ਹਾਂ, ਕਦੀ ਕੁਛ ਵੇਹਣੇ ਹਾਂ, ਕਦੀ ਕੁਛ। ਜਿੱਧਰ ਵੇਹਣੇ ਉਹੀ ਬੋ ਆਉਂਦੀ ਸੀ, ਜਿੱਧਰ ਵੇਹਣੇ ਉਹੀ ਬਾਹਣਾ ਆਉਂਦੀ ਸੀ ਨਾ। ਬਹੁਤ ਮਾੜਾ ਹਾਲਤ ਸਾਡੇ ਨਾਲ ਹੋਈ ਹੈ ਨਾ।
ਕਿੰਨੇ ਮੈਂਬਰ ਰਹਿੰਦੇ ਹੋ ਇਸ ਘਰ ਦੇ ਵਿੱਚ?
ਘਰ ਦੇ ਅਸੀਂ ਘਰ
ਛੇ ਰਹਿੰਦੇ ਆ।
ਛੇ ਜਣੇ ਰਹਿੰਦੇ ਆ।
ਹਾਂਜੀ।
ਬੱਚੇ ਹਨ ਨਾਲ ਤੇ ਗੁੱਡੀਆਂ ਹਨ, ਗੁੱਡੀਆਂ ਫਿਰ ਉਹ ਛੱਡ ਆਏ ਆ।
ਹਾਂ,
ਫਿਰ ਅਸੀਂ ਕਿਹਾ ਆਪਾਂ ਇੱਥੇ ਡੰਗਰ ਦੋ ਬਚਾਏ ਹਨ, ਅਸੀਂ ਕਿਹਾ ਚੱਲ ਪੱਠਾ ਦੱਥਾ ਉੱਥੇ ਪਾਉਣ ਦੇ, ਤੇ ਦੋ ਹੀ ਡੰਗਰ ਬਚੇ ਨੇ, ਬਾਕੀ ਗਾਈਆਂ ਗੁਈਆਂ ਤੇ ਨਹੀਂ ਬਚੀਆਂ ਨਾ।
ਮਤਲਬ ਜਦੋਂ ਪਾਣੀ ਆਇਆ ਸੁੱਤੇ ਪਏ ਤੁਸੀਂ ਉਦੋਂ?
ਆਹ ਸੁੱਤੇ ਪਏ ਆ ਸਾਡੇ, ਆਹ ਸਾਡੇ ਪਾਣੀ ਗੱਲ ਕਰਦੇ ਕਰਦੇ ਹੀ ਆ ਗਿਆ ਪਿਛਲੋਂ, ਫਿਰ ਅਗਲੇ ਪਾਸੇ ਆਣ ਵੜਿਆ, ਕੋਈ ਪਰਿਓਂ ਦੀ ਪਾਣੀ ਪੈ ਗਿਆ, ਕੋਈ ਇੱਧਰੋਂ ਦੀ ਪੈ ਗਿਆ, ਚਾਰ ਚੁਫੇਰੇ ਹੀ ਪਾਣੀ ਪੈ ਗਿਆ।
ਇੱਕਦਮ ਪਾਣੀ ਆ ਗਿਆ।
ਤੇ ਬਹੁਤ ਜ਼ਿਆਦਾ ਹਾਲਤ ਮਾੜੀ ਹੋਈ।
ਕੰਮ ਕੀ ਕਰਦੇ ਹੋ ਪਰਿਵਾਰ ਦੇ ਵਿੱਚ?
ਕੰਮ ਅਸੀਂ ਦਿਹਾੜੀ ਕਰੀਦੀ, ਮਿਹਨਤ ਕਰੀਦੀ।
ਦਿਹਾੜੀ, ਮਤਲਬ ਸਾਰੀ ਜ਼ਿੰਦਗੀ ਕੰਮ ਕਰਕੇ ਆਹ ਘਰ ਪਾਇਆ ਸੀ, ਉਹ ਗਿਆ।
ਸਾ ਜ਼ਿੰਦਗੀ ਸਾਰੀ ਜ਼ਿੰਦਗੀ ਕਰਕੇ ਕੰਮ ਪਾਇਆ, ਨਾਲ ਧੀਆਂ ਕਰਕੇ।
ਜ਼ਮੀਨਾਂ ਨਹੀਂ ਨਾ ਹੈਗੀਆਂ ਜ਼ਮੀਨਾਂ ਨਹੀਂ ਹੈ, ਜ਼ਮੀਨਾਂ ਨਹੀਂ ਹੈਗੀਆਂ।
ਆਖੇ ਜ਼ਮੀਨ ਨਹੀਂ ਹੈਗੀ, ਮਿਹਨਤ ਕਰ ਕਰ ਜ਼ਿਮੀਂਦਾਰਾਂ ਤੇ। ਹੁਣ ਜ਼ਿਮੀਂਦਾਰਾਂ ਦਾ ਮਿਹਨਤ ਨਹੀਂ ਹੁਣ ਮਿਲਣੀ, ਉਹ ਵੀ ਨਹੀਂ ਮਿਲਣੀ ਹੁਣ।
ਬਿਲਕੁਲ।
ਛੇ ਮਹੀਨੇ ਤੇ ਕੰਮ ਨਹੀਂ ਚੱਲਣਾ,
ਹਾਂਜੀ।
ਹਾਂ, ਆਖੇ ਛੇ ਮਹੀਨੇ ਕੰਮ ਨਹੀਂ ਮਿਲਣਾ,
ਛੇ ਮਹੀਨੇ ਤੇ ਕੰਮ ਨਹੀਂ ਚੱਲਣਾ ਇੱਧਰ,
ਹਾਂ, ਹੁਣ
ਬੜਾ ਮਾੜਾ ਹੈ।
ਕੁਛ ਨਹੀਂ ਚੱਲਣਾ।
ਆਹ ਘਰ ਦੇ ਵਿੱਚ ਰਹਿਣ ਨੂੰ ਦਿਲ ਕਰਦਾ ਜਿਵੇਂ?
ਹਾਂ, ਨਹੀਂ ਜੀ, ਹੁਣ ਮਾੜਾ ਇਧਰ ਰਾਤ ਨੂੰ ਤੇ ਨੀਂਦ ਨਹੀਂ ਆਉਂਦੀ,
ਹਾਂ, ਨਾ ਕਿੱਥੇ ਜੀ ਕਰਦਾ। ਹਾਂ,
ਹਾਂ,
ਰਾਤ ਨੂੰ ਨਹੀਂ ਨੀਂਦ ਆਉਂਦੀ, ਬਾਹਣਾ ਆਉਂਦੀ ਆਣਿਆ ਕੀ ਹੈ ਕਿਤੇ ਮਿਹਨਤ ਕਰ ਘਰ ਫੇਰ ਗਿਆ।
ਤੇ ਵਿਚਾਰੇ ਗੋਡੀਆਂ ਕਰ ਕਰ ਕੇ, ਮਿਹਨਤ ਕਰ ਕਰ ਕੇ ਪੈਸਾ ਧੇਲਾ ਕਮਾਇਆ, ਉਹ ਵੀ ਰੁੜ ਅੜ ਗਿਆ ਸਭ ਕੁਝ ਹੀ, ਸਭ ਕੁਝ
ਸਾਰਾ ਕੁਝ ਰੁੜ ਗਿਆ।
ਹਾਂ, ਕੁਛ ਹੀ ਰੁੜ ਗਿਆ,
ਹੀ ਰੁੜ ਗਿਆ ਕਿ ਪੇਟੀਆਂ ਉਹ ਵੀ ਰੁੜ ਗਈਆਂ ਨਾ।
ਜਿਹਨੇ ਟੁੱਟ ਭੱਜ ਗਈਆਂ ਨਾਲ ਹੀ।
ਹਾਂ, ਉਹ ਕਿਹੜੀਆਂ ਹੁਣ ਬਣਨੀਆਂ ਨੇ?
ਹਾਂ, ਥੱਲੜੇ
ਹਾਂ,
ਉਹ ਕਿ ਕੁਛ ਨਹੀਂ ਬਣਨਾ।
ਬਿਸਤਰੇ ਥੱਲੇ
ਚੱਲ ਮਿਹਰਬਾਨੀ ਇੰਨੀ ਤੁਸੀਂ ਜਨਤਾ ਦੀ ਕਰਨੀ ਚਾਹੁੰਦੇ ਹੋ ਤੇ ਤੁਸੀਂ ਸਭ ਕੁਛ ਦਿਓ।
ਜੇ ਕੋਈ।
ਮਤਲਬ ਜਦੋਂ ਆ ਕੇ ਦੇਖਿਆ ਘਰ ਦੇ ਹਾਲਾਤ ਛੱਡ ਕੇ ਕੁਝ ਹੋਰ ਗਏ
ਹਾਂ, ਫੇਰ ਨਹੀਂ
ਘਰ ਤੇ ਗਾਰਾ ਹੋ ਗਿਆ, ਗਾਰਾ
ਸੀਗੇ, ਹਾਂ,
ਗਾਰਾ ਹੋ ਗਿਆ, ਫੇਰ ਜੀ ਆਪਣੀ ਜਾਨ ਬਚਾਈ।
ਹੋ ਗਿਆ ਤੇ ਤੇ ਜਿੰਨਾਂ ਵਿਚਾਰੀਆਂ ਨੇ ਕਿੱਥੇ ਗੁਰਦੁਆਰੇ 'ਚ ਜਾ ਜਾ ਕੇ ਰਾਤਾਂ ਕੱਟੀਆਂ ਨਾ, ਗੁਰਦੁਆਰੇ 'ਚ ਜਾ ਜਾ ਕੇ ਵਿਚਾਰਿਆਂ ਨੂੰ।
ਆਖੇ ਹਫ਼ਤੇ ਪਿੱਛੋਂ ਆਣ ਕੇ ਵੇਖਿਆ ਵੀ ਲੰਘਿਆ ਨਹੀਂ ਜਾਂਦਾ ਨਾ।
ਮਤਲਬ ਛੱਡ ਕੇ ਕੁਝ ਹੋਰ ਗਏ ਸੀਗੇ, ਆ ਕੇ ਦੇਖਿਆ ਕੋਈ ਹੋਰ ਨਿਕਲਿਆ ਇੱਥੇ।
ਨਹੀਂ, ਫਿਰ ਫਿਰ ਘਰਾਂ ਵਾਲੇ ਆਣ ਕੇ ਵੇਖਿਆ ਨਾ, ਫਿਰ ਫਿਰ ਪਾਣੀ ਜਦੋਂ ਲੱਗ ਲੱਗ ਪਈਆਂ ਟਰਾਲੀਆਂ ਲੰਘਣ,
ਨਹੀਂ ਨਹੀਂ, ਆ ਵੀ ਘਰਾਂ ਵਾਲੇ ਵੇਖਿਆ ਕਿ ਆਣ ਕੇ ਘਰ 'ਚ। ਹਾਂ,
ਹੂੰ,
ਫਿਰ ਤਰਸਨਾ ਕਿਸੇ ਨੇ ਬਾਹ ਬਾਹ ਕੇ ਲਿਆਂਦਾ ਨਾ ਵੇਖ ਕੇ,
ਲੰਘਣ ਫਿਰ ਵੇਖੋ ਵੇਖ ਕੇ
ਵਾਹ ਵਾਹ ਲਿਆ।
ਫਿਰ ਬਾਹ ਬਾਹ ਕੇ ਲਿਆਂਦਾ ਤਰਸਨਾ ਦਾ। ਬੀਬੀਆਂ ਤੋਂ ਤੁਰਿਆ ਨਹੀਂ ਜਾਂਦਾ ਨਾ, ਪਾਣੀ ਨਹੀਂ ਲੰਘਿਆ ਜਾਂਦਾ।
ਜਾਂਦਾ, ਪਾਣੀ 'ਚ ਤੁਰਿਆ ਜਾਂਦਾ।
ਪਾਣੀ ਤਾਂ ਇਹਦੀ ਤੋਕਰ ਸੀ ਸੜਕ ਤੇ ਜਿਉਂ ਪਿੱਛੋਂ ਤੁਰੀਦਾ।
ਆਹੀ ਘਰ ਆ ਤੁਹਾਡਾ ਵੀ ਵੀਰੇ?
ਹਾਂਜੀ,
ਹਾਂਜੀ ਹਾਂਜੀ।
ਇਹ ਆ ਸਮਾਨ ਤੁਹਾਡਾ ਕੀ ਕੁਝ ਰੁੜ ਗਿਆ ਇੱਥੇ?
ਸਮਾਨ ਵਾਹ ਰੁੜ ਗਿਆ, ਪੇਟੀਆਂ ਪੂਟੀਆਂ।
ਆਹ ਰੁੜ ਗਿਆ।
ਹਾਂ।
ਪੜ੍ਹਦੇ ਹੋ ਤੁਸੀਂ?
ਜੋ ਵੀ ਦਾਣਾ ਫੱਕਾ।
ਪੜ੍ਹਦੇ ਹੋ?
ਨਹੀਂ, ਮੈਂ ਨਹੀਂ ਪੜ੍ਹਦਾ, ਉਹ ਪੜ੍ਹਦੇ।
ਹਾਂ
ਉਹ ਪੜ੍ਹਦੇ, ਉਹਨਾਂ ਦਾ ਰੁੜ ਗਿਆ ਸਮਾਨ
ਹਾਂ,
ਹਾਂ,
ਸੁੱਕਾ ਵੀ?
ਹਾਂਜੀ, ਰੁੜ ਡੰਗਰ ਡੁੰਗਰ ਜੋ ਰੁੜ ਗਏ।
ਹਾਂ, ਡੰਗਰ ਵੀ ਰੁੜ ਗਏ ਆ?
ਹਾਂ।
ਕਿੰਨੇ ਡੰਗਰ ਸੀਗੇ?
ਡੰਗਰ ਹੈਗੇ ਸੱਤ, ਪੰਜ ਸੱਤ ਹੈਗੇ।
ਪੰਜ ਸੱਤ ਹੈਗੇ।
ਅੱਛਾ, ਉਹ ਰੁੜ ਗਏ ਉਹ ਵੀ।
ਹਾਂ, ਰੁੜ ਗਏ।
ਬੜੀ ਹਾਲਤ ਮਾੜੀ।
ਪੰਜ ਸੱਤ ਡੰਗਰ ਵੀ ਰੁੜ ਗਏ ਆਪਣੇ?
ਹਾਂਜੀ, ਰੁੜ ਗਿਆ ਭਾਜੀ ਆਪਣੇ ਬਸ ਕੱਲੀ ਇੱਕ ਵੱਛੀ ਬਚੀ, ਉਹ ਵੀ ਮੀਂਹ ਨਾਲ ਖਤਮ ਹੋ ਗਈ, ਬਿਮਾਰ ਹੋ ਗਏ, ਮੁੱਕ ਗਈ ਉਹ ਵੀ।
ਉਹ ਵੀ ਮੁੱਕ ਗਈ ਆ।
ਹਾਂਜੀ, ਉਹ ਵੀ ਮੁੱਕ ਗਈ।
ਸੱਤ ਡੰਗਰ ਪਾਣੀ 'ਚ ਰੁੜ ਗਏ।
ਹਾਂਜੀ, ਮਤਲਬ ਇਹੋ ਹੀ ਹੈ, ਆਪਾਂ ਚਾਂਸ ਵੀ ਹਮਾਰੇ ਜਦੋਂ ਵੀ ਆਉਂਦਾ ਰਿਹਾ ਪਾਣੀ ਇੱਧਰ ਦਾ ਚਾਂਸ ਨਹੀਂ ਹੈਗਾ, ਪਰ ਇਹ ਤਾਂ ਪਹਿਲੀ ਵਾਰੀ ਵੇਖਿਆ ਜੇ ਸਾਡੀ ਇਸ ਪਹਿਲੀ ਵਾਰੀ ਦੇਖਿਆ।
ਹੂੰ, ਇਹ ਤੁਹਾਡੇ ਤੁਹਾਡੀ ਸੁਰਤ ਤੇ ਪਹਿਲੀ ਵਾਰੀ ਪਾਣੀ ਆਇਆ ਇਹ? ਹੂੰ,
ਸਾਨੂੰ ਤਾਂ ਪਤਾ ਹੀ ਨਹੀਂ ਇੰਨਾ ਪਾਣੀ ਆ ਜਾਣਾ ਇੱਥੇ। ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਸੁੱਤੇ ਹਾਂ, ਘਰਾਂ 'ਚ ਪਾਣੀ ਆ ਗਿਆ। ਬਸ ਇਕੱਲੀ ਆਪਣੀ ਜਾਨ ਹੀ ਬਚਾਈ ਹੈ ਭੱਜ ਨੱਠ ਕੇ।
ਲੱਖਾਂ ਦਾ ਨੁਕਸਾਨ ਕਰ ਗਿਆ ਤੁਹਾਡਾ ਇਹ।
ਹਾਂਜੀ, ਬਹੁਤ ਜ਼ਿਆਦਾ।
ਮੈਂ ਨੁਕਸਾਨ ਕੀਤਾ, ਬਹਿ ਕੇ ਖਾਣ ਵਾਲੇ ਭਾਵੇਂ ਦੋ ਸਾਲ।
ਡੰਗਰ ਮਤਲਬ ਟਾਈਮ ਨਹੀਂ ਮਿਲਿਆ ਹੋਣਾ ਖੋਲਣ ਦਾ ਇੱਥੇ।
ਨਹੀਂ, ਟਾਈਮ ਨਹੀਂ ਮਿਲਿਆ, ਫਿਰ ਰੱਸੇ ਵਾੜ ਦਿੱਤੇ।
ਨਹੀਂ, ਟਾਈਮ ਹੀ ਨਹੀਂ ਮਿਲਿਆ ਡੰਗਰ ਰੱਸੇ ਵੱਢੇ, ਫਿਰ ਆਪੇ ਆਖਿਆ ਕਿੱਲਿਆਂ ਦੇ ਵੀ ਫਾਹ ਫੂ ਆਏ ਦਾ, ਫਿਰ ਰੱਸੇ ਵੱਢਣੇ ਸ਼ੁਰੂ ਕਰ ਦਿੱਤੇ।
ਰੱਸੇ ਵੱਢਤੇ।
ਹਾਂਜੀ, ਲੰਘਾਉਣ ਵਾਸਤੇ ਟਾਈਮ ਹੀ ਨਹੀਂ ਨਹੀਂ ਸੜਕਾਂ ਦੇ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਚਲ ਗਿਆ ਸੜਕਾਂ ਦੇ ਉੱਤੋਂ ਦੀ, ਗੱਡੀਆਂ ਵੀ ਵਿੱਚ ਰੁੜਦੀਆਂ ਜਾਂਦੀਆਂ ਕਈਆਂ ਦੀਆਂ।
ਅੱਛਾ,
ਫਿਰ ਸਾਡੇ ਕੋਲ ਡੰਗਰ ਕਿੱਥੇ ਲੰਘਾਏ ਜਾਣੇ?
ਜਦੋਂ ਰੱਸੇ ਵੱਢੇ ਦਿਲ ਕੀਤਾ ਉਦੋਂ ਵੱਢਣ ਨੂੰ?
ਨਹੀਂ ਵੱਢਣ ਦੇ, ਬਾਹਰ ਰੋਣਾ ਆਇਆ।
ਹਾਂ, ਬੜਾ
ਬੜਾ ਮੰਦਾ ਹਾਲ ਹੋਇਆ, ਪਰ ਇਸ ਇੱਦਾਂ ਦੀ ਕਈ ਨੂੰ ਨਾ ਮਾਰ ਪੈ ਜਿੱਦਾਂ ਦੀ ਸਾਨੂੰ ਪਈ ਹੈ।
ਮਾਰ ਪਈ,
ਮਾਲਕ ਨੂੰ ਇਹੋ ਹੀ ਚਾਹੁੰਦੇ ਹਾਂ।
ਬਾਅਦ ਚ ਲੱਭਣ ਦੀ ਕੋਸ਼ਿਸ਼ ਕੀਤੀ ਵੀ ਡੰਗਰ ਕਿਤੇ ਮਿਲ ਹੀ ਜਾਣ ਆਸੇ ਪਾਸੇ?
ਹਾਂ, ਕੀਤੀ ਹੈ, ਪਰ ਨਹੀਂ ਕਿਸੇ ਨਹੀਂ ਮਿਲੇ।
ਹੂੰ,
ਪਾਣੀ ਦਾ ਰਿਵਾ ਜ਼ੋਰ ਹੀ ਇਤਨਾ।
ਜ਼ੋਰ ਹੀ ਨਹੀਂ
ਹਾਂਜੀ, ਪਰ ਇੰਨੇ ਮਾੜੇ ਹਾਲਾਤ ਕਦੇ ਨਹੀਂ ਵੇਖੇ।
ਬਹੁਤ ਜ਼ਿਆਦਾ ਜ਼ੋਰ
ਕਦੇ
ਹੂੰ
ਸਾਨੂੰ ਉਦੋਂ ਪਤਾ ਲੱਗਾ ਜਦੋਂ ਕੰਧ ਨੂੰ ਪਾਣੀ ਬਚਾਉਣ ਕੇ ਖੜੇ।
ਤੁਸੀਂ ਪੜ੍ਹਦੇ ਹੋ?
ਪੜ੍ਹਦੇ ਹਾਂ।
ਇਹਨਾਂ ਸਾਨੂੰ ਦੱਸਿਆ ਨਹੀਂ ਨਾ।
ਤੁਹਾਡਾ ਉਹ ਵੀ ਰੁੜ ਗਿਆ ਹੋਣਾ ਕੰਮ ਕਾਪਾ ਸਾਰਾ?
ਹਾਂਜੀ, ਡਾਕੂਮੈਂਟ ਹੀ ਬਾਬਾ ਜ਼ਿਆਦਾ, ਸਰਟੀਫਿਕੇਟ ਕੀ ਕੋਈ ਵੀ ਨਹੀਂ ਲੱਭਾ।
ਉਹ ਵੀ ਰੁੜ ਗਿਆ।
ਹਾਂਜੀ, ਕੋਈ ਵੀ ਨਹੀਂ ਲੱਭਾ, ਸਿਰਫ ਇੱਕ ਆਧਾਰ ਕਾਰਡ ਹੀ ਬਚਿਆ ਮੋਬਾਇਲ ਦੇ ਕਵਰ ਦੇ ਮਗਰ।
ਮਤਲਬ ਘਰ ਦੇ ਵਿੱਚ ਇਕੱਲੀ ਜਾਨਾਂ ਬਚਾ ਕੇ ਭੱਜੇ ਹੋ।
ਹਾਂਜੀ, ਕੋਈ ਜਾਨਾ ਬਚਾ।
ਹਾਂ, ਜਾਨਾਂ ਹੀ ਬਚਾਈਆਂ।
ਹੁਣ ਕੀ ਲੱਗਦਾ ਵੀ ਕੀ ਹਾਲਾਤ, ਕਿੰਨਾ ਸਮਾਂ ਲੱਗ ਜਾਣਾ ਤੁਹਾਨੂੰ ਦੁਬਾਰੇ ਉਵੇਂ ਕਰਨ ਨੂੰ?
ਇਹ ਤਾਂ ਕੋਈ ਦੋ ਸਾਲ ਤਿੰਨ ਸਾਲ ਲੱਗਣੇ ਬਣਾਉਣ ਤੇ ਫਿਰ ਦੂਰੀ ਵਾਰੀ।
ਹਾਂ, ਹੁਣ ਕਿਹੜਾ ਛੇਤੀ ਬਣਨੇ। ਮੈਂ ਕਿਹਾ ਹੁਣ ਕਿਤੇ ਨਾ ਮਿਹਨਤ ਜਦੋਂ ਮਿਲੇ ਦੀ ਫੇਰ ਹੀ ਕਰਕੇ ਘਰ ਬਾਹਰ ਬਣਾਵਾਂਗੇ ਨਾ।
ਬਸ।
ਹੁਣ ਮਿਹਨਤ ਕੀ।
ਆ ਬੱਚੇ ਕਿੰਨਾਂ ਦੇ ਚਾਰੇ ਛੋਟੇ ਛੋਟੇ?
ਇਹ ਇਹ ਆ ਦੂਜਾ
ਗਵਾਂਢੀਆਂ ਦੇ ਗਵਾਂਢੀਆਂ ਦੇ ਲੱਗੇ।
ਗੁਆਂਢੀਆਂ ਦੇ। ਇਹ ਵੀ ਵਿਚਾਰੇ ਇਹ ਭੱਜੇ ਹੋਣੇ ਆ ਪਾਣੀ ਆਏ ਤੋਂ।
ਇਹ ਹਾਂਜੀ, ਇਹਨਾਂ ਨੂੰ ਵੀ ਆਪ ਆਪ ਹੀ ਬਚਾਇਆ ਸੀ, ਇਹਨਾਂ ਨੂੰ ਚੁੱਕ ਚੱਕ ਖੜਿਆ ਸੀ।
ਹੂੰ।
ਬੱਚਿਆਂ ਨੂੰ ਵੀ ਚੁੱਕ ਕੇ ਖੜੇ।
ਗੱਲ ਕੀ, ਜਦੋਂ ਪਾਣੀ ਦਾ ਚਾਂਸ ਹੀ ਨਹੀਂ ਟੁੱਟਣ ਦਾ, ਪਹਿਲਾਂ ਅਸੀਂ ਤਾਂ ਆਪਣੇ ਆਪ ਨੀਂਦ 'ਚ ਸੁੱਤੇ ਹਾਂ, ਪਰ ਸਾਨੂੰ ਇਹ ਤਾਂ ਗੱਲ ਦਾ ਨਹੀਂ ਪਤਾ ਘਰਾਂ 'ਚ ਪਾਣੀ ਆ ਜਾਣਾ।
ਹਾਂ।
ਸਾਨੂੰ ਤਾਂ ਦੋ ਵਾਰੀ ਲੌਸਮੈਂਟ ਹੋਈ, ਕੋਈ ਗੱਲ ਨਹੀਂ ਤੁਸੀਂ ਸੌਂ ਜਾਓ, ਬਾਬੇ ਨੇ ਕਿਹਾ।
ਅੱਛਾ।
ਪਰ ਬਾਅਦ 'ਚ ਜਦੋਂ ਲੌਸਮੈਂਟ ਹੋਈ, ਪਾਣੀ ਦਾ ਟੁੱਟ ਗਿਆ ਬੰਨ, ਫਿਰ ਆਪਣੀ ਮਹਾਂ ਜਾਨ ਬਚਾਈ। ਗੱਲ ਕੀ, ਜਾਨ ਵੀ ਉਦੋਂ ਬਚਾਈ ਜਦੋਂ ਪਾਣੀ ਘਰਾਂ 'ਚ ਆ ਗਿਆ।
ਹੂੰ, ਮਤਲਬ ਸਵੇਰੇ ਸੁੱਤੇ ਪਿਆਂ ਦੇ ਕੋਲੇ ਪਾਣੀ ਆ ਗਿਆ ਉਦੋਂ ਉਦੋਂ ਭੱਜਣਾ ਪਿਆ ਫਿਰ।
ਹਾਂਜੀ, ਸੁੱਤੇ ਪਿਆਂ ਦੀ। ਹਾਂਜੀ।
ਬਸ ਸਾਢੇ ਪੰਜ ਵਜੇ।
ਟਾਈਮ ਸਾਢੇ ਪੰਜ ਵਜੇ।
ਸਾਢੇ ਪੰਜ ਵਜੇ।
ਹਾਂਜੀ।
ਬਿਲਕੁਲ। ਇਹ ਬਈ ਹਾਲਾਤ ਫਿਰ ਕਿਸ ਤਰੀਕੇ ਨਾਲ ਇੱਥੇ ਹੁਣ ਜਿਵੇਂ ਗਾਰਾ ਗਾਰਾ ਹੋਇਆ ਹੋਇਆ।
ਬੜਾ ਟਾਈਮ।
ਹਾਂਜੀ।
ਲੀੜਾ ਲੱਤਾ ਸਾਰਾ ਭਿੱਜਾ ਆ, ਜਿੱਦਾਂ ਮੰਜੇ ਤੇ ਪਏ ਰਹੇ ਵਿਛਾਏ ਸੀ, ਉਦਾਂ ਹੀ ਦੌੜ ਗਏ ਨੱਠੇ।
ਅੱਛਾ, ਜਿਵੇਂ ਉੱਠ ਕੇ ਬਸ ਭੱਜ ਕੇ ਸਿੱਧਾ, ਕੋਈ ਨਹੀਂ ਦੇਖਿਆ ਆਸੇ ਪਾਸੇ?
ਹਾਂ। ਨਾ, ਹਾਂ, ਭੱਜ ਗਏ। ਨਾ ਨਾ, ਪਾਣੀ ਉਦੋਂ ਪਤਾ ਲੱਗਾ ਜਦੋਂ ਆਣ ਘਰਾਂ ਦੇ ਵਿੱਚ ਵੜਿਆ।
ਕੋਈ ਇੱਕ ਦੋ ਵਜੇ।
ਅਸੀਂ ਤੇ ਬਿਸਤਰੇ ਵਿਛੇ ਵੀ ਛੱਡ ਗਏ ਆ, ਕੁੰਡੇ ਜਿੰਦ ਭਲਾਈ ਮਾਰ ਕੇ ਨੱਠ ਗਏ। ਕੋਈ ਸਾਡੇ ਕੋਲ ਸਮਾਨ ਨਹੀਂ ਨਿਕਲਿਆ, ਕੁਛ ਨਹੀਂ। ਇਹ ਤੇ ਆਣ ਕੇ ਅਸੀਂ ਆ ਹੁਣ ਧੋ ਧੋ ਕੇ ਦਏ ਆ ਉੱਤੇ ਕੋਠਿਆਂ ਤੇ ਪਾਉਣ ਤੇ ਸੁੱਕ ਜਾਵੇ ਕਿਸੇ ਤਰ੍ਹਾਂ।
ਬਿਲਕੁਲ। ਇਹ ਤਾਂ ਹੁਣ ਤੁਹਾਨੂੰ ਕਈ ਦਿਨ ਲੱਗ ਗਏ ਨੇ ਸਫਾਈ ਸਫੂਈ ਕਰਨ ਦੇ ਵੀ।
ਹਾਂ, ਬੜਾ ਚਿਰ ਲੱਗ ਜਾਣਾ ਸਫਾਈ ਕਰਨ।
ਹਾਂਜੀ ਹਾਂਜੀ, ਕੁਛ ਨਹੀਂ ਨਿਕਲਿਆ ਸਾਡੇ ਕੋਲ ਤਾਂ ਹੁਣ।
ਡੰਗਰ ਵੀ ਖੋਲਤੇ ਕਹਿੰਦੇ ਸੁੱਤੇ, ਡੰਗਰ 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 ਖੋਲਤੇ।
ਹਾਂਜੀ, ਇਹ ਕੁੱਚਾ ਸੁਣੀ ਦਾ ਮੈਨੂੰ। ਡੰਗਰ ਰੱਸੇ ਵੜ ਦਿੱਤੇ ਦਿਨ ਦੌੜ ਪਏ, ਆਪ ਆਪਣੀ ਪੈ ਗਈ, ਕੋਈ ਵਾਹ ਨਹੀਂ ਗਈ।
ਬਿਲਕੁਲ। ਤਾਂ ਇਹ ਉਹਨਾਂ ਘਰਾਂ ਦੇ ਹਾਲਾਤ ਨੇ ਜਿਨ੍ਹਾਂ ਘਰਾਂ ਦੇ ਵਿੱਚ ਪਾਣੀ ਆਇਆ ਸੀਗਾ। ਇੱਕ ਵਾਰ ਤਾਂ ਐਂ ਲੱਗਦਾ ਹੋਣਾ ਕਿ ਪਾਣੀ ਹੈ ਚਲੋ ਨਿਕਲ ਜਾਊਗਾ, ਪਰ ਨਿਕਲਣ ਤੋਂ ਬਾਅਦ ਪਾਣੀ ਦਾ ਜਿਹੜਾ ਨੁਕਸਾਨ ਹੈ ਉਹ ਸਾਹਮਣੇ ਆ ਰਿਹਾ। ਇਸ ਘਰ ਦੇ ਵਿੱਚ ਵੀ ਸਿਰਫ ਤੁਹਾਨੂੰ ਰੇਤਾ ਹੀ ਰੇਤਾ ਨਜ਼ਰ ਆ ਰਿਹਾ ਹੋਊ, ਕਿਉਂਕਿ ਪਾਣੀ ਹੈ ਪੰਦਰਾਂ ਮਿੰਟਾਂ ਵਿੱਚ ਇਹਨਾਂ ਘਰਾਂ ਵਿੱਚ ਦਾਖਲ ਹੋ ਗਿਆ। ਸੱਤ ਡੰਗਰ ਸੀ ਕਹਿੰਦੇ, ਉਹਨਾਂ ਸੱਤਾਂ ਦੇ ਸਾਨੂੰ ਰੱਸੇ ਵੱਢਣੇ ਪਏ ਆ। ਦਿਲ ਬਹੁਤ ਦੁਖਾਈ ਦਿੱਤਾ ਕਿ ਨਾ ਤਾਂ ਉਹਨਾਂ ਨੂੰ ਬਚਾ ਸਕਦੇ ਆ, ਤਾਂ ਇੱਕ ਜਿਹੜੀ ਬੱਚੀ ਬੱਚੀ ਸੀ ਉਹਦੀ ਵੀ ਕਹਿੰਦੇ ਕੁਝ ਸਮੇਂ ਬਾਅਦ ਮੌਤ ਹੋ ਜਾਂਦੀ ਹੈ। ਸਾਰੇ ਡਾਕੂਮੈਂਟ ਰੁੜ ਗਏ, ਸਾਰਾ ਸਮਾਨ ਰੁੜ ਗਿਆ, ਕੱਪੜੇ ਲੀੜੇ ਸਾਰੇ ਹੁਣ ਧੋ ਧੋ ਕੇ ਸੁੱਕਣੇ ਪਾ ਰਹੇ ਆ। ਪਰ ਹਾਲੇ ਇਹਨਾਂ ਘਰਾਂ ਦੇ ਵਿੱਚ ਨਾ ਤਾਂ ਚੰਗੀ ਤਰ੍ਹਾਂ ਬਿਜਲੀ ਆ ਰਹੀ ਹੈ, ਨਾ ਇਹਨਾਂ ਦੇ ਮੋਬਾਈਲਾਂ ਉੱਤੇ ਨੈਟਵਰਕ ਆ ਰਹੇ ਹੈ, ਨਾ ਇਹਨਾਂ ਦੇ ਕੋਲੇ ਕੱਪੜੇ ਧੋਣ ਨੂੰ, ਘਰ ਧੋਣ ਨੂੰ ਪਾਣੀ ਹੈ। ਤਾਂ ਇਹ ਹਾਲਾਤ ਬਣੇ ਹੋਏ ਨੇ, ਜ਼ਿੰਦਗੀ ਜਿਹੜੀ ਜਿਉਣੀ ਹੈ ਬੜੀ ਔਖੀ ਹੈ। ਇੱਥੇ ਥੋੜ੍ਹਾ ਹੁਣ ਨੀਂਦ ਵੀ ਨਹੀਂ ਆਉਂਦੀ ਹੋਈ ਰਾਤ ਨੂੰ।
ਨਹੀਂ, ਨੀਂਦ ਨਹੀਂ ਆਉਂਦੀ ਭਾਜੀ।
ਹੂੰ
ਰਾਤ ਨੂੰ ਜਾਗ ਜਾਗ ਕੇ ਰਾਤਾਂ ਕੱਢਣੀਆਂ ਪੈਂਦੀਆਂ, ਵੇਖੀਦਾ ਘਰ ਉੱਠ ਕੇ ਕੀ ਬਣ ਗਿਆ ਹਾਲਾਤ।
ਹੂੰ ਮਤਲਬ ਯਕੀਨ ਨਹੀਂ ਆਉਂਦਾ ਹੋਣਾ ਵੇਖ ਕੇ ਘਰ ਵੀ ਆਹ ਕੀ ਬਣ ਗਿਆ।
ਬਸ ਇਹੋ ਹੀ ਹੈ। ਨਹੀਂ, ਯਕੀਨ ਨਹੀਂ ਆਉਂਦਾ। ਬਸ ਜਦੋਂ ਪਾਣੀ ਆਇਆ ਉਦੋਂ ਤਾਂ ਬਸ ਰੋ ਰੋਣ ਹੀ ਆਈ ਜਾਂਦਾ, ਇਹ ਕੀ ਬਣ ਗਿਆ ਸਾਡੇ ਨਾਲ।
ਹੂੰ, ਬਿਲਕੁਲ।